ਇਹ ਤਾਂ ਰੱਖੀਆਂ ਹੋਈਆਂ ਕਾਲਜੇ ਨਾਲ ਲਾ ਕੇ, ਜਿੰਦ ਜਾਨ ਦੇ ਨਾਲੇ ਜਾਣਗੀਆਂ।
ਕਾਲੀਆਂ ਲਾ ਕੇ ਰੱਖੀਆਂ ਜੀ। ਹਾਂਜੀ ਹਾਂਜੀ।
ਅੱਛਾ, ਜਿਵੇਂ ਦੰਦ ਚੜਾ ਲਿਆ ਸਿਉਨੇ ਦਾ।
ਹਾਂਜੀ।
ਇਹ ਰਾਂਝਾ ਇਹਨਾਂ ਨੂੰ ਚਾਰ ਦਾ ਜੀ, ਅਸਲ ਹੈ ਵੀ ਰਾਂਝਾ ਹੀ, ਪਾਲੀ ਰਾਂਝਾ ਹੀ ਹੁੰਦਾ। ਉਹ ਰੱਬ ਦਾ ਬਖਸ਼ਿਆ ਹੋਇਆ ਵੀਰੇ।
ਸੈਂਸੀਆਂ ਦਾ ਜੀ।
ਬਸ ਸੈਂਸੀ ਤੇ ਗੁੱਜਰੇ ਚਾਰ ਸਕਦਾ ਬੱਕਰੀ ਜਾਂ ਜਾਤ ਦਾ ਬਾਜੀਗਰ, ਹਰੇਕ ਦੇ ਵੱਸ ਦੀ ਵਿੱਦਿਆ ਨਹੀਂ। ਉਹ ਬੰਦੇ ਦਾ ਮੁੱਲ ਕਿਹੜਾ ਪਊ, ਕੀ ਕੀ ਪਊ ਜਿਹੜਾ ਕੋਈ ਧੀ ਭੈਣ ਦਾ ਸਾਂਝੀ ਨਾ ਹੋਵੇ ਬਾਈ। ਜੇ ਤੇਰੀ ਭੈਣ ਹੈ ਨਾ, ਉਹ ਮੇਰੀ ਉਦੋਂ ਪਹਿਲਾਂ ਹੈ।
ਹਾਂਜੀ ਹਾਂਜੀ।
ਮੈਂ ਕਿਤੇ ਮਰਜ਼ੀ ਚਾਹ ਪੀ ਲਾਂ ਕਿਸੇ ਦੇ ਘਰੇ ਬੈਠ ਕੇ। ਮੈਨੇ ਜ਼ਿੰਦਗੀ ਦੇ ਵਿੱਚ ਰਾਜੂ ਨੇ ਕਮਾਇਆ ਕੁਛ ਨਹੀਂ, ਮੈਨੇ ਸਰਦਾਰ ਜੀ ਕਿ ਆਪਦੀ ਇੱਜ਼ਤ ਕਮਾਈ ਹੈ। ਆਪਾਂ ਪਾਲੀਆਂ ਜਿੰਨੇ ਹੈਗੇ ਆ, ਆਪਾਂ ਹੀਰ ਰਾਂਝੇ ਦੀ ਜੱਦ ਚੋਂ ਆ। ਚਾਹੇ ਪਾਲੀ ਮੈਂ ਦਾ, ਚਾਹੇ ਪਾਲੀ ਬਲਦਾਂ ਦਾ ਹਾਲੀ ਪਾਲੀ।
ਪਿੱਛੇ ਨੂੰ ਘੁੱਟੀ ਜਾਂਦੀ ਬਸ ਲੈ।
ਕਿਉਂ ਬੀਜਣ ਲੱਗੇ ਪਹਿਲਾਂ ਬੁੜੇ ਕਿਹਾ ਕਰਦੇ, ਹਾਲੀ ਦਾ ਪਾਲੀ ਦਾ ਭਾਗ ਝੋਟੇ ਦਾ ਢੱਠੇ ਦਾ, ਉਹ ਵਿੱਚੇ ਆ ਗਿਆ ਸੱਤ ਰੰਗ। ਹੱਥ ਬੰਨ ਕੇ ਸਾਰਿਆਂ ਨੂੰ ਬੇਨਤੀ ਆ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਾਂ ਦੂਰੋਂ ਨੇੜੇ ਪਹੁੰਚੇ ਆ ਜੋ ਕਿ ਮੰਡਾਲੀ ਮੇਲੇ ਦੇ ਵਿੱਚ ਹਰ ਸਾਲ ਪੁਰਾਣਾ ਮੇਲਾ ਜੱਦੀ ਪੁਰਸ਼ੀ ਅਲੀ ਅਹਿਮਦ ਸਰਕਾਰ, ਜਿਨ੍ਹਾਂ ਦੀ ਆਪਾਂ ਹਾਜ਼ਰੀ ਹਜ਼ੂਰੀ ਦੇ ਵਿੱਚ ਖੜੇ ਆ ਅੱਜ, ਉਹਨਾਂ ਤੋਂ ਬਿਨਾਂ ਕੁਛ ਨਹੀਂ। ਤੇ ਇਹ ਵੀ ਉਹਨਾਂ ਦੀਆਂ ਦਿੱਤੀਆਂ ਹੋਈਆਂ ਨੇ, ਆਪਣੀਆਂ ਬਖਸ਼ੀਆਂ ਹੋਈਆਂ। ਤੇ ਅੱਜ ਵੀ ਆਪਾਂ ਮੇਲੇ ਦੇ ਵਿੱਚ ਪਹੁੰਚੇ ਇਹਨਾਂ ਦੀਆਂ ਹਾਜ਼ਰੀਆਂ ਲਵਾਉਣ, ਹਾਜ਼ਰੀਆਂ ਮਜਬੂਰ ਕਰਾਉਣ। ਤੇ ਰਾਤ ਨੂੰ ਬਾਈ ਕੁੜਤੇ ਕਾਲੇ ਚਾਦਰੇ ਵਾਲਾ ਪਾਈਆਂ ਹੋਈਆਂ ਨੇ ਗੈਲ ਮੋਰਨੀਆਂ ਤੇ ਕੱਢਵੀਂ ਜੁੱਤੀ, ਲਾਲ ਪਟਕਾ, ਬਾਈ ਦਾ ਰੰਗ ਬੜਾ ਸੋਹਣਾ ਅੰਗਰੇਜ਼ਾਂ ਵਰਗਾ। ਬਾਈ ਵੀ ਬਾਬਾ ਬਾਬੇ ਦੀ ਚੌਂਕੀ ਭਰਾਉਣ ਆਇਆ ਬੱਕਰੀਆਂ ਦੀ। ਮੇਰੇ ਖਿਆਲ ਰਾਤ ਦੇ ਆਏ ਜੀ,
ਹਾਂਜੀ, ਰਾਤ ਦੇ ਆਏ ਜੀ।
ਅੱਜ ਦੀ ਰਾਤ ਹੋਰ ਲਾਉਂਗੇ, ਦੋ ਰਾਤਾਂ ਲਾ ਕੇ ਹਾਜ਼ਰੀ ਮਨਜ਼ੂਰ ਕਰਾ ਕੇ ਬੱਕਰੀਆਂ ਦੀ ਫੇਰ ਜਾਉਂਗੇ।
ਹਾਂਜੀ, ਲਵਾਂਗੇ ਦੇਖੋ ਜੀ। ਹਾਂਜੀ।
ਉਰੇ ਆ ਜਾ ਮੇਰੇ ਨੇੜੇ, ਕੋਈ ਨਹੀਂ ਛੱਡਦੇ ਬੱਕਰੀ ਨੂੰ। ਕਿੰਨੇ ਕੁ ਸਾਲ ਤੋਂ ਆਉਂਦੇ ਹੋ ਜੀ?
ਇਹ ਜੱਦੀ ਪੁਸ਼ਤੀ ਸਾਡਾ ਜੀ ਚਾਰ ਦੇ ਜੀ।
ਅੱਛਾ, ਪਹਿਲਾਂ ਤੇਰੇ ਬਾਪ ਦਾਦੇ ਆਉਂਦੇ ਹੋਣੇ, ਫਿਰ ਤੇਰਾ ਹੋਰ ਆਉਂਦਾ ਹੋਊ ਕੋਈ ਆਂਢੀ ਗੁਆਂਢੀ, ਫਿਰ ਤੂੰ ਆਉਣ ਲੱਗ ਗਿਆ ਨਾਲ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਅੱਗੇ ਦੀ ਅੱਗੇ ਆਪਾਂ ਨੂੰ ਜਿਵੇਂ ਵੀ ਕੋਈ ਸਿਆਣੇ ਕਰਦੇ ਆਏ ਨੇ ਬਜ਼ੁਰਗ, ਉਹੀ ਕੁਛ ਆਪਾਂ ਕਰਦੇ ਆ ਰਹੇ ਹਾਂ।
ਹਾਂਜੀ ਹਾਂਜੀ। ਹਾਂਜੀ।
ਅੱਛਾ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਬੱਕਰੀਆਂ ਰੱਖਦੇ ਨੂੰ?
ਬੱਕਰੀਆਂ ਰੱਖਦੇ ਨੂੰ ਤਾਂ ਕਾਫੀ ਸਾਲ ਹੋ ਗਏ ਜੀ। ਜੱਦੀ ਰੱਖਦੇ ਬੱਕਰੀਆਂ ਦਾ ਆ।
ਪਿੰਡ ਕਿਹੜਾ ਬਾਈ ਦਾ?
ਪਿੰਡ ਥਾਂਦੀਆਂ ਜੀ।
ਅੱਛਾ, ਜ਼ਿਲ੍ਹਾ ਨਵਾਂ ਸ਼ਹਿਰ ਇੱਧਰ ਨੂੰ ਹੈ ਨਾ।
ਜ਼ਿਲ੍ਹਾ ਨਵਾਂ ਸ਼ਹਿਰ ਜੀ। ਹਾਂਜੀ।
ਕਿੰਨਾ ਦਾ ਮੁੰਡਾ ਵੀਰੇ?
ਸੈਂਸੀਆਂ ਦਾ ਜੀ।
ਬਸ ਸੈਂਸੀ ਤੇ ਗੁੱਜਰੇ ਚਾਰ ਸਕਦਾ ਬੱਕਰੀ ਜਾਂ ਜਾਤ ਦਾ ਬਾਜੀਗਰ, ਹਰੇਕ ਦੇ ਵੱਸ ਦੀ ਵਿੱਦਿਆ ਨਹੀਂ। ਊਂ ਤਾਂ ਗਲ 'ਚ ਫਰਾਹਾ ਬਹੁਤ ਪਾਈ ਫਿਰਦੇ ਨੇ, ਕਿਸੇ ਨੇ ਫਾਰਮ ਖੋਲ ਲਿਆ, ਕਿਸੇ ਨੇ ਕੁਛ ਕਰ ਲਿਆ, ਪਰ ਬੱਕਰੀ ਜੈ ਤਾਂ ਚਾਰੂ ਗੁੱਜਰ ਦਾ ਪੁੱਤ, ਜੈ ਚਾਰੂ ਸੈਂਸੀ ਦਾ ਪੁੱਤ, ਜੈ ਚਾਰੂ ਬਾਜੀਗਰ। ਕਿਉਂ ਸਾਡੀਆਂ ਕੌਮਾਂ ਨੇ ਜਿਹੜੀਆਂ, ਅਸੀਂ ਥੋੜਾ ਜਿਹਾ ਅਣਖੇਜੇ ਬੰਦੇ ਹੁੰਨੇ ਆ।
ਹਾਂਜੀ।
ਜਿਹੜਾ ਅਸਲ ਬੰਦਾ ਅਣਖੀ ਜਾ, ਉਹ ਤੋਂ ਨਹੀਂ ਚਰਦੀਆਂ ਇਹ।
ਹਾਂਜੀ ਹਾਂਜੀ।
ਅਣਖ ਸ਼ਰਮ ਦਾ ਤੜਕੇ ਕੀਲੇ ਤੇ ਲਾ ਕੇ ਧਰ ਜਾਂਦੇ ਅਸੀਂ, ਸ਼ਾਮ ਨੂੰ ਆ ਕੇ ਚੱਕ ਲੈਂਦੇ ਆ।
ਹਾਂਜੀ
ਜੇ ਆਪਾਂ ਸ਼ਰਮਾ ਸ਼ਰਮਾ ਚ ਮਰ ਗਏ ਫੇਰ ਨਹੀਂ ਇਹ ਚਰਦੀਆਂ।
ਹਾਂਜੀ।
ਕਿਉਂ ਆਪਾਂ ਮੌਕਾ ਦੇਖਦੇ ਆ ਵੀ ਹੁਣ ਲੰਘ ਗਿਆ ਅਗਲਾ ਵੇਲਾ ਕਵੇਲਾ, ਵੀ ਹੁਣ ਲਵੇ ਲੱਗ ਜਾ, ਇੱਧਰ ਕੀ ਝਾਂਕਦੀ ਐ। ਅੱਛਾ ਜੀ, ਬੱਕਰੀਆਂ ਸਾਨੂੰ ਵਧੀਆ ਵਧੀਆ ਦਿਖਿਆ ਵੀਰੇ, ਕਈਆਂ ਕਈਆਂ ਇਹ ਨਸਲਾਂ ਦੀਆਂ ਨੇ ਤੇਰੇ ਲਵੇ।
ਲਓ ਜੀ,
ਖੜੀਆਂ ਕਰ।
ਆਹ ਦੇਖ ਲਓ ਜੀ,
ਹਾਂਜੀ, ਇਹ ਕਿਹੜੀ ਨਸਲ ਦੀ ਬੱਕਰੀ ਹੈ ਵੀਰੇ ਤੇਰੇ ਲਵੇ?
ਇਹ ਬੀਟਲ ਹੈ ਜੀ।
ਕਿਉਂਕਿ ਮੈਨੂੰ ਨਹੀਂ ਪਤਾ ਇੰਨਾ। ਬੀਟਲ ਹੈ ਜੀ, ਲਾਲ ਭੂਰੀ ਰੂਬੀ ਨਸਲ ਦੀ।
ਹਾਂਜੀ ਹਾਂਜੀ।
ਦੇਖੋ ਜੀ, ਆਹ ਦੇਖ ਸਕਦੇ ਹੋ ਉਹਨਾਂ ਨੂੰ, ਆਜੋ ਕੈਮਰੇ ਵਾਲਿਓ।
ਆਹ ਪੱਠ ਹੈ ਇਹਦੀ ਗਾਂ।
ਊਂ ਤਾਂ ਇਹਨਾਂ ਨੂੰ ਅੰਬਰਸਰੀ ਬੀਟਲ ਵੀ ਕਹਿੰਦੇ ਆ ਆਪਾਂ ਮਹਾਰਾਜ ਸਾਰੀ, ਤੇ ਇਹਨੂੰ ਬੋਲਿਆ ਜਾਂਦਾ ਲਾਲ ਰੂਬੀ ਬੱਕਰੀ, ਜੋ ਜੈਪੁਰ ਦੇ ਇਲਾਕੇ ਦੇ ਵਿੱਚ ਰੂਬੀਆਂ ਬੋਲਦੇ ਨੇ ਇਹਨਾਂ ਨੂੰ, ਬੱਕਰੀਆਂ ਨੂੰ, ਇਸ ਰੰਗ ਦੀਆਂ ਨੂੰ। ਰੂਬੀ ਨਸਲ ਕਿਹਨੂੰ ਕਿਹਾ ਗਿਆ? ਜਿਹੜੀਆਂ ਗੋਰੀਆਂ ਗਾਈਆਂ ਹੁੰਦੀਆਂ ਨੇ, ਆ ਬੱਗਾਂ ਦੇ ਬੱਗ ਹੱਕੀ ਫਿਰਦੇ ਨਾਮ ਖਾਸ਼, ਇਹ ਉਹ ਨਸਲ ਦੇ ਵਿੱਚੋਂ ਬੱਕਰੀ ਹੈ ਜੀ।
ਹਾਂਜੀ
ਚਿੱਟੀ ਅੱਖ ਦੀ, ਛੇ ਦੰਦ, ਗੱਭਣ ਹੈ ਜੀ।
ਹਾਂਜੀ, ਗੱਭਣ।
ਵਧੀਆ ਕੁਆਲਿਟੀ ਦੀ ਬੱਕਰੀ ਹੈ ਤੇ ਮੁੰਡਾ ਵੀ ਵਧੀਆ ਕੁਆਲਿਟੀ ਦਾ ਜਿਹੜਾ ਰੱਖਦਾ ਇਹਨਾਂ ਨੂੰ। ਹਾਂਜੀ, ਇਹਦੀ ਕੀਮਤ ਕੀ ਹੈ?
ਇਹ ਵੇਚਣੀਆਂ ਨਹੀਂ ਜੀ।
ਅੱਛਾ, ਮੈਂ ਤਾਂ ਆਸ਼ਕ ਹੋ ਗਿਆ ਸੀ ਵੀ ਕਿ ਮੁੰਡਾ ਵੇਚੂਗਾ।
ਨਹੀਂ, ਵੇਚਣੀ ਨਹੀਂ ਜੀ।
ਮਤਲਬ ਦੇਖਣੇ ਆ, ਦਿਖਾਉਣੇ ਆ, ਆਪਦੀ ਮਸ਼ਹੂਰੀ ਕਰਨਾ ਹੈ।
ਹਾਂਜੀ, ਦਿਖਾਣੀ ਹੈ। ਨਹੀਂ, ਮਸ਼ਹੂਰੀ ਤਾਂ ਨਹੀਂ।
ਚਲੋ ਮਸ਼ਹੂਰੀ ਵੀ ਆਪਾਂ ਨੂੰ ਕਰਾਉਣੀ ਪੈ ਜਾਂਦੀ ਹੈ ਵੀਰੇ, ਕੋਈ ਗੱਲ ਨਹੀਂ, ਕਰ ਲੈ ਗੱਲ।
ਹਾਂਜੀ ਹਾਂਜੀ
ਲਾਲ ਭੂਰੀ ਰੂਬੀ ਨਸਲ ਦੀ।
ਹਾਂਜੀ।
ਦੇਖੋ ਜੀ, ਆਹ ਦੇਖ ਸਕਦੇ ਹੋ ਉਹਨਾਂ ਨੂੰ, ਆਜੋ ਕੈਮਰੇ ਵਾਲਿਓ।
ਆਹ ਪੱਠ ਹੈ ਇਹਦੀ ਗਾਂ।
ਊਂ ਤਾਂ ਇਹਨਾਂ ਨੂੰ ਅੰਬਰਸਰੀ ਬੀਟਲ ਵੀ ਕਹਿੰਦੇ ਆ ਆਪਾਂ ਮਹਾਰਾਜ ਸਾਰੀ, ਤੇ ਇਹਨੂੰ ਬੋਲਿਆ ਜਾਂਦਾ ਲਾਲ ਰੂਬੀ ਬੱਕਰੀ, ਜੋ ਜੈਪੁਰ ਦੇ ਇਲਾਕੇ ਦੇ ਵਿੱਚ ਰੂਬੀਆਂ ਬੋਲਦੇ ਨੇ ਇਹਨਾਂ ਨੂੰ, ਬੱਕਰੀਆਂ ਨੂੰ, ਇਸ ਰੰਗ ਦੀਆਂ ਨੂੰ। ਰੂਬੀ ਨਸਲ ਕਿਹਨੂੰ ਕਿਹਾ ਗਿਆ? ਜਿਹੜੀਆਂ ਗੋਰੀਆਂ ਗਾਈਆਂ ਹੁੰਦੀਆਂ ਨੇ, ਆ ਬੱਗਾਂ ਦੇ ਬੱਗ ਹੱਕੀ ਫਿਰਦੇ ਨਾਮ ਖਾਸ਼, ਇਹ ਉਹ ਨਸਲ ਦੇ ਵਿੱਚੋਂ ਬੱਕਰੀ ਹੈ ਜੀ।
ਹਾਂਜੀ
ਚਿੱਟੀ ਅੱਖ ਦੀ, ਛੇ ਦੰਦ, ਗੱਭਣ ਹੈ ਜੀ।
ਹਾਂਜੀ, ਗੱਭਣ।
ਵਧੀਆ ਕੁਆਲਿਟੀ ਦੀ ਬੱਕਰੀ ਹੈ ਤੇ ਮੁੰਡਾ ਵੀ ਵਧੀਆ ਕੁਆਲਿਟੀ ਦਾ ਜਿਹੜਾ ਰੱਖਦਾ ਇਹਨਾਂ ਨੂੰ। ਹਾਂਜੀ, ਇਹਦੀ ਕੀਮਤ ਕੀ ਹੈ?
ਇਹ ਵੇਚਣੀਆਂ ਨਹੀਂ ਜੀ।
ਅੱਛਾ, ਮੈਂ ਤਾਂ ਆਸ਼ਕ ਹੋ ਗਿਆ ਸੀ ਵੀ ਕਿ ਮੁੰਡਾ ਵੇਚੂਗਾ।
ਨਹੀਂ, ਵੇਚਣੀ ਨਹੀਂ ਜੀ।
ਮਤਲਬ ਦੇਖਣੇ ਆ, ਦਿਖਾਉਣੇ ਆ, ਵਾਸਤੇ ਹੈ ਨਹੀਂ।
ਹਾਂਜੀ। ਨਹੀਂ, ਸਹੀ ਨਹੀਂ ਜੀ।
ਗੱਭਣ ਹੈ ਉਹ ਇਹ ਕੈ ਬੱਚੇ ਦਿੰਦੀ ਹੈ ਪਹਿਲੇ ਸੂਏ?
ਹਾਂਜੀ, ਗੱਭਣ ਆ ਜੀ। ਬੱਚੇ ਦੋ ਦਿੰਦੀ ਹੈ ਜੀ।
ਹੁਣ ਕਿਵੇਂ ਹੈ?
ਹੁਣ ਤੀਜੇ ਤੋਂ ਸੂਣੀ ਹੈ ਜੀ।
ਅੱਛਾ, ਤੀਜੇ ਸੂਣੀ ਆ, ਦੋ ਵਾਰੀ ਸੂ ਲਈ।
ਹਾਂਜੀ।
ਆ ਪੱਠ ਇਸੇ ਦੀ ਹੈ, ਇਹ ਦਿਖਾਓ ਪੱਠ ਬਾਈ।
ਇਹਦੀ ਆ ਪੱਠ ਜੀ ਇਹ।
ਇਹਨਾਂ ਦੇ ਇਹਨਾਂ ਨੂੰ ਤੰਗ ਨਾ ਕਰ।
ਇਹ ਫਲੂਣਾ ਹੀ ਆ ਜੀ।
ਦੋ ਦੰਦ ਆ ਜੀ।
ਹਾਂਜੀ।
ਇਹ ਗੱਭਣ ਹੋ ਗਈ ਵੀਰੇ?
ਨਹੀਂ, ਫੰਡ ਰਹੀ ਆ ਜੀ, ਫੰਡ ਰਹੀ ਆ ਜੀ।
ਅੱਛਾ, ਫੰਡਰੇ ਹੈ। ਕਮਾਲ ਕਰਤੀ, ਐਡੀ ਮੇਮਣੀ ਰੋਕੀ ਬੈਠਾ, ਹਰੇਕ ਤੋਂ ਰੁਕਦੀ ਨਹੀਂ। ਇਹ ਵੀ ਤੇਰੇ ਧੰਨਵਾਦ ਨਹੀਂ, ਧੰਨਵਾਦ ਤੇਰੇ ਕੱਦ ਕਰਾ ਲੇਗਾ।
ਇਹ ਤਾਂ ਕਈ ਰੋਕੀਆਂ ਹਾਲ ਤਾਂ ਹੈ, ਕਈ ਆ ਵਿੱਚ।
ਕਿਉਂ ਜੀ?
ਹਾਂਜੀ
ਜੇ ਕੱਚੀ ਗਾਲੀ ਖਰਾਬ ਹੋ ਜੂ ਵਿਚਾਰੀ।
ਹਾਂਜੀ ਹਾਂਜੀ।
ਇਹ ਵੀ ਸੇਲ ਵਾਸਤੇ ਨਹੀਂ ਹੈ, ਇਹ ਤਾਂ ਰੱਖੀ ਹੋਈਆਂ ਕਾਲਜੇ ਨਾਲ ਲਾ ਕੇ, ਜਿੰਦ ਜਾਨ ਦੇ ਨਾਲੇ ਜਾਣਗੀਆਂ।
ਨਹੀਂ ਨਹੀਂ ਜੀ, ਕਾਲੀਆਂ ਲਾ ਕੇ ਰੱਖੀਆਂ ਜੀ। ਹਾਂਜੀ ਹਾਂਜੀ
ਅੱਛਾ, ਜਿਵੇਂ ਦੰਦ ਚੜਾ ਲਿਆ ਸਿਉਨੇ ਦਾ।
ਹਾਂਜੀ।
ਹਾਂ, ਲਿਆਓ ਜੀ, ਹੋਰ ਦਿਖਾਓ।
ਆ ਲਓ ਜੀ, ਆਹ ਡੱਬੀ ਫੜ ਗਈ।
ਅੱਛਾ ਜੀ, ਕੋਈ ਨਾ ਫੇਰ ਦੇਖਾਂਗੇ।
ਮੈਨੂੰ ਲੱਗਦਾ ਇਹ ਗੱਭਣ ਥੋੜੇ ਚਿਰ ਦੀ ਹੋਣੀ।
ਥੋੜੇ ਚਿਰ ਦੀ ਆ ਜੀ।
ਹਾਂ, ਛੇ ਦੰਦ ਹੋ ਗਈ।
ਹਾਂਜੀ।
ਪਹਿਲਾਂ ਸੂਈ ਹੋਈ ਕਈ ਵਾਰੀ ਹੈ ਵੀਰੇ?
ਇਹ ਇੱਕ ਸੂਆ ਸੂਈ ਆ ਜੀ, ਦੂਜੇ ਸੂਏ ਸੂਣੀ ਆ ਹੁਣ।
ਬੱਕਰੀ ਬੜੀ ਨਸਲ ਦੀ ਹੈ, ਥਣ ਚੱਡਾ ਵੀ ਬਹੁਤ ਸੋਹਣਾ ਕੱਢਿਆ ਹੈ ਤੀਦਾ। ਹੁਣ ਤਾਂ ਦੁੱਧ ਸੁੱਕ ਰਹੀ ਹੈ ਨਾ?
ਹਾਂਜੀ, ਦੁੱਧ ਸੁੱਕ ਗਈ।
ਹਾਂ, ਗੱਭਣ ਹੋਣੀ ਦੋ ਕੁ ਮਹੀਨਿਆਂ ਦੀ।
ਹਾਂਜੀ, ਢਾਈਆਂ ਕੁ ਮਹੀਨਿਆਂ ਦੀ ਹੈਗੀ ਆ।
ਹਾਂ, ਜ਼ਿਆਦੇ ਨਹੀਂ ਹੈਗੀ।
ਹਾਂਜੀ।
ਠੀਕ ਹੈ ਵੀਰੇ, ਬਹੁਤ ਨਸਲ ਵਧੀਆ ਤੇਰੀ, ਜੱਡ ਬਲੈਕ ਕਾਲੀ ਹੈ ਬੱਕਰੀ, ਲਾਲ ਪੱਕੀ ਤੇਲੂਆ ਰੰਗੀ। ਕੈ ਦੰਦ ਆ ਬਾਈ? ਦੰਦ ਦਿਖਾਈ ਛੋਟੇ ਵੀਰੇ।
ਇਹ ਦਾ ਹਾਂਜੀ, ਪੱਠੀ ਆ।
ਅੱਠ ਦੰਦ ਹੈ। ਇਹਦਾ ਆਰਡਰ ਖੋਲ ਕੇ ਦਿਖਾਈ ਵੀਰੇ। ਹੇਟ ਬਹੁਤ ਲੰਬੀ ਚੌੜੀ ਹੈ ਬੱਕਰੀ ਦੀ।
ਲਓ ਜੀ।
ਘੁਮਾਇਓ ਜੀ ਕੈਮਰਾ ਗੈਲ ਦੀ, ਦੇਖ ਸਕਦੇ ਹੋ ਆਰਡਰ ਬੱਕਰੀ ਦਾ ਬਹੁਤ ਸੋਹਣਾ ਹੈ। ਕੈ ਸੂਏ ਹੋ ਗਈ ਵੀਰੇ?
ਇਹ ਤੀਜੇ ਸੂਏ ਸੂਈ ਆ ਜੀ।
ਅੱਛਾ, ਤੀਜੇ ਸੂਪੀ।
ਹਾਂਜੀ।
ਬੱਚੇ ਕਹਿ ਕਹਿ ਦਿੰਦੀ ਹੈ ਇਹ?
ਬੱਚੇ ਦਿੰਦੀ ਆ ਜੀ ਦੋ।
ਅੱਛਾ, ਮਤਲਬ ਕਿ ਵਧੀਆ ਨਸਲ ਦੀ ਹੈ।
ਹਾਂਜੀ।
ਠੀਕ ਹੈ। ਤੇਰੀ ਘਰ ਦੀ ਹੋਏ ਕਿ ਮੁੱਲ ਮੱਲ ਲਈ?
ਘਰ ਸਾਰੀਆਂ ਘਰ ਦੀਆਂ ਜੀ, ਮੁੱਲ ਦੀ ਕੋਈ ਨਹੀਂ ਬੱਕਰੀ।
ਅੱਛਾ, ਇੱਕੋ ਹੀ ਜਾਤ ਦੀਆਂ ਨੇ ਸਾਰੀਆਂ, ਇੱਕੋ ਦਾਦਾ ਪੜਦਾਦਾ।
ਹਾਂਜੀ।
ਠੀਕ ਹੈ ਜੀ। ਬਹੁਤ ਸੋਹਣੀ ਬੱਕਰੀ ਹੈ ਵੀਰੇ ਤੇਰੀ, ਕੰਨਾਂ ਕੁੰਨਾਂ ਦੀ ਵੀ ਲੈਂਥ ਵਧੀਆ ਹੈ। ਠੀਕ ਹੈ। ਹੁਣ ਬੱਚੇ ਬੁੱਚੇ ਇਹਦੇ ਹੈਗੇ ਕੋਈ ਹੋਰ ਰੱਖੇ ਹੋਏ?
ਹਾਂਜੀ, ਬੱਚੇ ਹੈਗੇ ਘਰੇ ਆ ਜੀ।
ਅੱਛਾ,
ਹਾਂਜੀ। ਇਹਦੀ ਪੱਠ ਤੁਹਾਨੂੰ ਬਾਅਦ ਦਿਖਾਣੇ, ਪਹਿਲਾਂ ਆਹ ਦੇਖ ਲਓ।
ਦੇਖ ਬਾਈ ਉਰਾਂ ਆਰਡਰ ਦਿਖਾਇਆ ਇਹਦਾ, ਕੋਈ ਵੀ ਨੁਕਸ ਨਹੀਂ ਬੱਕਰੀ 'ਚ, ਪੂਰੇ ਥਣ ਚੱਡੇ ਦੀ, ਭਾਂਡੇ ਦੀ ਪੂਰੀ ਹੈ।
ਹਾਲੇ ਤਾਂ ਚੋਤੀਆਂ ਜੀ, ਬਾਬਿਆਂ ਤੋਂ ਚੜਾਇਆ ਜਾਂਦਾ ਸਵੇਰੇ।
ਅੱਛਾ ਜੀ।
ਹਾਂਜੀ, ਚੋਈਆਂ। ਤੀਜੇ ਸੂਏ ਸੂਈ ਆ ਜੀ।
ਅੱਛਾ, ਬੱਚੇ ਹੈਗੇ ਹੁਣ?
ਪੱਠੇ ਹੀ ਹਾਂਜੀ, ਬੱਚੇ ਹੈਗੇ ਆ ਜੀ।
ਤਾਜ਼ੀ ਹੈ ਸੂਈ?
ਹਾਂਜੀ, ਨਹੀਂ ਹੋ ਗਿਆ ਉਹਦਾ ਤਾਂ ਤਿੰਨ ਕੁ ਤਿੰਨ ਕੁ ਮਹੀਨੇ ਹੋ ਗਏ ਸੂਈ ਨੂੰ।
ਅੱਛਾ, ਇਹ ਵੀ ਨਹੀਂ ਸੇਲ ਸੂਲ ਕਰਨੀ ਤੇ?
ਨਹੀਂ ਜੀ, ਬੱਕਰੀ ਕੋਈ ਨਹੀਂ ਸੇਲ ਕਰਨੀ ਜੀ।
ਅੱਛਾ, ਠੀਕ ਹੈ। ਕੁਆਲਿਟੀ ਤੇਰੀ ਵਧੀਆ ਬਾਈ, ਬੱਕਰੀਆਂ ਦੀ ਕੋਈ ਵੀ ਘਾਟ ਨਹੀਂ ਹੈਗੀ ਬੱਕਰੀਆਂ ਦੇ ਵਿੱਚ। ਤੀਏ ਸੂਪੀ ਇਹ?
ਹਾਂਜੀ, ਤੀਜੇ ਜੀ।
ਹਾਂ ਹਾਂ, ਵੱਡੀਆਂ ਕਰਾ ਕੇ ਲਵਾਈਆਂ ਹੋਈਆਂ ਨੇ, ਕੱਦ ਕੁੱਦ ਪੂਰੇ। ਬਾਕੀ ਦੂਰੇ ਹੱਡ ਦੀ ਬੱਕਰੀ ਹੈ, ਕੋਈ ਵੀ ਕਮੀ ਨਹੀਂ ਬੱਕਰੀ ਦੇ ਵਿੱਚ। ਆ ਜਾ ਬਾਈ, ਹੋਰ ਲਿਆ ਕੋਈ ਵਧੀਆ ਦੋ ਚਾਰ।
ਆਹ ਲਓ ਜੀ।
ਆਹ ਦੇਖੋ ਜੀ, ਬੂਰ ਕੰਨੀ ਬੱਕਰੀ ਹੈ, ਬਹੁਤ ਵਧੀਆ। ਮੇਰਾ ਖਿਆਲ ਹੈ ਛੋਟੇ ਭਾਈ ਇਹ ਵੀ ਤਿੰਨ ਕਸੂਏ, ਇਹ ਪੰਜ ਚਾਰ ਬੱਕਰੀਆਂ ਇੱਕੋ ਹੀ ਜੋੜਦੀਆਂ ਨੇ ਇਹਦੀਆਂ।
ਆਹ ਵਾਲੀ।
ਮੈਨੂੰ ਲੱਗਦਾ ਵੀ ਇੱਕ ਸੂਏ ਦੀਆਂ ਪੱਠਾਂ ਰੱਖੀਆਂ ਹੋਈਆਂ ਹੋਣੀਆਂ, ਹਾਣੋ ਹਾਣੀ ਨੇ ਸਾਰੀਆਂ।
ਹਾਂਜੀ, ਘਰ ਦੀਆਂ ਸਾਰੀਆਂ ਪੱਠਾਂ ਰੱਖੀਆਂ।
ਇਹ ਵੀ ਸੂਈ ਹੋਈ ਹੈ ਤੇਰੀ ਬੱਕਰੀ?
ਹਾਂਜੀ, ਇਹ ਵੀ ਸੂਈ ਓ ਆ।
ਚੱਲ ਠੀਕ ਹੈ, ਤਾਂ ਚੱਡਾ ਦਾ ਕੀ ਦੇਖਣਾ, ਪਰ ਸਾਨੂੰ ਬਾਹਰਲੇ ਮੁਲਕਾਂ ਵਾਲੇ ਜਿਹਨੂੰ ਵੀਡੀਓ ਪਾ ਕੇ ਭੇਜਦੇ ਆ, ਅਗਲਾ ਕਹਿੰਦਾ ਬਾਈ ਰਾਜੂ ਤੋਰ ਫਿਰ ਕੇ ਸਾਨੂੰ ਥਣ ਚੱਡਾ ਦਿਖਾ ਦਿਆ ਕਰ ਬੱਕਰੀ ਦਾ।
ਹਾਂਜੀ, ਖੋਲ ਲਓ, ਕੋਈ ਗੱਲ ਨਹੀਂ, ਖੋਲ ਲਓ, ਚੈੱਕ ਕਰ ਲਓ ਦੇਖਣਾ ਦਾ।
ਠੀਕ ਹੈ ਨਾ ਗੱਲ? ਖੋਲ ਕੇ ਮੜਾ ਜਾ। ਅਗਲਾ ਕਹਿੰਦਾ ਸਾਰੇ ਕੁਛ ਦਬਾ ਅੰਗ ਦਿਖਾਇਆ ਕਰੋ ਬੱਕਰੀ ਦੇ ਵੀ ਇਹ ਕਿਵੇਂ ਹੈ ਕਿਵੇਂ ਨਾ। ਨਾ ਜਾਣੀਏ ਕਿਸੇ ਦੇ ਬੱਕਰੀ ਲੜ ਜੇ, ਅਗਲਾ ਬਾਹਰੋਂ ਫੋਨ ਕਰਦੇ ਵੀ ਮੈਨੂੰ ਕਿਸੇ ਲੋਟ ਦਵਾ ਦੇ, ਫਲਾਣੀ ਬੱਕਰੀ ਲੈ ਕੇ ਦੇ।
ਲਓ ਜੀ।
ਕਈ ਵਾਰੀ ਗੱਲਾਂ ਹੋ ਜਾਂਦੀਆਂ ਨੇ ਇਹ। ਫਿਰ ਅਗਲਾ ਕਹਿੰਦਾ ਬਾਈ ਰਾਜੂ ਤਾਂ ਅਸੀਂ ਤਾਂ ਵੇਚਦਾ ਦੇ ਤਾਂ ਨੰਬਰ ਲੈਣਾ ਸੀ ਸਾਡਾ, ਤੂੰ ਅਗਲੇ ਦਾ ਨੰਬਰ ਵੀ ਲਵਾਂਗੇ ਤੇਰਾ, ਅਗਲੇ ਨਾਲ ਗੱਲ ਵੀ ਕਰ ਸਕਦਾ।
ਠੀਕ ਠੀਕ ਹੈ ਜੀ।
ਕਿਉਂ ਅਗਲਾ ਕਈ ਵਾਰੀ ਦੇਖ ਕੇ ਬੱਕਰੀ ਲੈ ਸਕਦਾ।
ਹਾਂਜੀ।
ਠੀਕ ਹੈ ਬਾਈ, ਸਾਰੇ ਪਾਸੋਂ ਲੋਟ ਹੈ, ਮੋਟੇ ਥਣ ਦੀ ਬੱਕਰੀ ਹੈ। ਬੱਚੇ ਦੋ ਨੇ ਛੋਟੇ ਵੀਰੇ ਦੇ ਕਿ ਤਿੰਨ?
ਨਹੀਂ, ਇਹਦੇ ਬੱਚੇ ਵੇਚਤੇ ਜੀ, ਦੋ ਛੇਲੇ ਤੇ ਸੀ ਇਹਨੇ ਐਤਕੀ।
ਅੱਛਾ, ਵੇਚ ਤੇ ਹੁਣ ਗੱਭਣ ਹੈ ਇਹ?
ਨਹੀਂ, ਫੰਡਰ ਆਈ, ਫੰਡਰ ਆਈ।
ਹਜੇ ਫੰਡਰ ਹੈ, ਭਾਦੋਂ ਚ ਭਰਾਵੇਂਗਾ।
ਸੂਆ ਲਈਦਾ ਸਾਲ ਜੀ।
ਆਹੋ, ਬਥੇਰੇ ਪਾਲੀ ਦੋ ਵਾਰੀ ਵੀ ਆਈਏ।
ਹੋਰ ਠੀਕ ਹੈ?
ਹੋਰ ਭਾਜੀ ਹਾਲ ਕਿੱਦਾਂ ਜੀ?
ਵਾਹ ਜੀ ਵਾਹ, ਵਧੀਆ ਵੀਰ। ਬੱਕਰੀਆਂ ਦਿਖਾ ਦਿੰਦੇ ਆਪਾਂ, ਫੜੀ ਮਾੜੀ ਫੜੀਆਂ।
ਆ ਛੱਡ ਦਿਓ।
ਆਹ ਦੇਖ ਬਾਈ, ਪੂਰੀ ਬੱਕਰੀ ਹੈ ਇਹ, ਅੱਠ ਦੰਦ ਪ੍ਰੈਸ ਹੈ ਪੂਰੀ।
ਆ ਕਾਲੀ ਲੈ ਫੜ ਕੇ ਸਿੰਘ ਡਿਊਟੀ ਆ ਦੇ ਹਾਂ ਵਾਲੀ।
ਆਰਡਰ ਦੇਖਿਆ ਹੋ ਜੀ ਮਾੜਾ ਜਿਹਾ ਖੋਲ ਕੇ ਵੀਰ।
ਲਓ ਜੀ, ਕਿੱਦਾਂ ਉੱਚਾ ਨੀਵਾਂ ਮਾੜਾ ਜਿਹਾ ਹੋਇਆ ਜੀ।
ਅੱਛਾ।
ਹਾਂਜੀ।
ਹਾਂ ਬੱਚਾ, ਅੱਛਾ ਬਾਬਿਆਂ ਤੇ ਚਾੜੇ।
ਹਾਂਜੀ, ਉਹਦਾ ਬੱਚਾ ਚੌਂਕਦਾ ਇਹਦਾ ਛੇਲਾ।
ਇਹ ਥੋੜਾ ਬਹੁਤਾ ਬੱਚਾ ਚੁੰਗਿਆ ਜੀ, ਇਧਰੋਂ ਥਾਣੂ ਇਖਤਿਆਰ ਨੇ।
ਹਾਂਜੀ।
ਲੋਟੀ ਲੂਟੀ ਦੀ ਚੰਗੀ ਹੈ ਬੱਕਰੀ ਤੇ ਥਣ ਚੱਡਾ ਵੀ ਪੂਰਾ ਹੈ। ਕੀ ਹੋ ਗਈ ਵੀਰ?
ਇਹ ਵੀ ਤੀਜੇ ਸੂਆ ਜੀ।
ਇਹਦਾ ਕੰਨ ਬੜਾ ਚੰਗਾ ਭਾਈ, ਮੇਰਾ ਖਿਆਲ ਹੋਣਾ ਸਤਾਰਾਂ ਸੋਲਾਂ ਇੰਚ, ਸੋਲਾਂ ਕੁ ਇੰਚ ਕੰਨ ਹੋ ਸਕਦਾ ਇਹਦਾ।
ਹਾਂਜੀ।
ਲੈ ਆਪਾਂ ਮਿਣੇ ਨਾ ਲਈਏ।
ਮਿਣੇ ਲਓ ਜੀ। ਸੋਲਾਂ ਹੀ ਆ ਜੀ।
ਸੋਲਾਂ ਜੀ ਪੂਰਾ,
ਸਾਢੇ ਸੋਲਾਂ ਪੂਰਾ, ਸੋਲਾਂ ਹੀ ਆ, ਸੋਲਾਂ ਹੀ ਆ ਪੂਰਾ ਜੀ।
ਪੂਰਾ ਸੋਲਾਂ। ਖੜ ਜਾ, ਚੜਾਈ ਵੀ ਮਿਣੇ ਦੀ।
ਪੰਜ
ਸਾਢੇ ਪੰਜ ਹੈ ਜੀ, ਸਾਢੇ ਪੰਜ।
ਸਾਢੇ ਪੰਜ। ਹਾਂਜੀ,
ਵੀਡੀਓ ਦੇਖੋ ਜੀ ਦਾ ਸੋਲਾਂ ਇੰਚ ਲੰਬਾਈ ਤੇ ਸਾਢੇ ਪੰਜ ਇੰਚ ਚੜਾਈ। ਵਧੀਆ ਸਾਰੇ ਪਾਸਿਓਂ ਬੱਕਰੀ ਚੰਗੀ ਹੈ, ਨੱਕ ਦੀ, ਸਿੰਗੀ ਦੀ ਤੇ ਥੱਲਿਓਂ ਵੀ ਦਿਖਾਉਂਦੇ ਆ ਤੁਹਾਨੂੰ।
ਲਓ ਜੀ,
ਕੁਆਲਿਟੀ ਚੰਗੀ ਦੀ ਹੈ, ਮੋਟੇ ਥਣ ਦੀ ਹੈ ਬੱਕਰੀ, ਕੀਮਤ ਦੀ ਪੂਰੀ। ਚਾਦਰੇ ਵਾਲਿਆ ਉਰੀ ਆ ਜਾ ਤੂੰ ਵੀ ਲਵੇ, ਮੁੰਡੇ ਨਾਲ ਜੋੜੀ ਜੱਚਦੀ ਹੈ ਤੇਰੀ।
ਆ ਜਾਓ।
ਸੰਗ ਦਾ ਇੱਕ ਤਾਂ ਇਹ, ਉਰੇ ਆ ਜਾ। ਬਣਾ ਲਈ ਬਾਈ ਥੱਲਿਓਂ, ਲਾ ਬਾਈ ਝੋਲਾ ਲਾ, ਫਿਰ ਲਿਆ ਕੱਢ ਕੇ ਇਹਨੂੰ।
ਪਹਿਲੇ ਸੂਈ ਆ ਜੀ।
ਓਕੇ ਹੈ, ਬਣਾਈ ਬਾਈ ਵੀਡੀਓ ਪਾਡਰ ਦੇ ਹੈ, ਅੱਗਾ ਪਿੱਛਾ ਵਧੀਆ ਹੈ।
ਇਹ ਐਸ ਬੱਕਰੀ ਦੀ ਪਾਠ ਵਾ ਜੀ।
ਕਮਾਲ ਕਰਤੀ, ਤੋਹਫਾ ਹੀ ਜੰਮਤਾ, ਆਪਦਾ ਰੰਗ ਕਿਹਾ ਜਾ ਤੇ ਬੱਕਰੀ ਜਮੀ ਨਾਗ ਦੀ ਬੱਚੀ ਹੋ ਜੰਮਤੀ।
ਹਾਂਜੀ,
ਬੱਕਰੇ ਚੰਗੇ ਦੀ ਹੋਣੀ ਹੈ ਕਿਸੇ ਦੀ।
ਘਰ ਵਾਲੇ ਦੇ ਸਾਰੇ ਆਏ ਬੱਕਰੇ ਘਰ ਵਾਲੇ।
ਬੱਕਰੇ ਆਪਦੇ ਆਪਦੇ ਬੱਕਰੇ ਤੇ ਆਪਦਾ ਆਪ ਲੈ ਗਿਆ ਨਾ, ਬੱਕਰੀ ਤੇ ਨਹੀਂ ਗਈ ਪੱਠ।
ਹਾਂਜੀ ਹਾਂਜੀ ਹਾਂਜੀ।
ਕਹਿ ਦੰਦ ਹੋ ਗਈ ਇਹ?
ਇਹ ਮੈਨੂੰ ਮੈਂ ਤਾਂ ਛੇ ਦੰਦ ਹੋ ਗਈ, ਛੇ ਹੋ ਗਈ।
ਛੇ ਹੈ ਜੀ।
ਹਾਂਜੀ
ਹਾਂ ਛੇ ਹੈ, ਕੋਈ ਵੀ ਘਾਟ ਨਹੀਂ ਪੱਠ ਚ। ਹੁਣ ਤਾਜੀ ਸੂਈ ਹੈ।
ਹਾਂਜੀ, ਤਾਈ ਸੂਈ ਆ।
ਕੰਨ ਇਹਦਾ ਵੀ ਦੇਖ ਸਕਦੇ ਜੀ, ਬਹੁਤ ਚੌੜਾ, ਮੈਨੂੰ ਲੱਗਦਾ ਇਹਦਾ ਛੇ ਇੰਚ ਤਾਂ ਚੌੜਾ ਹੀ ਹੋਣਾ ਤੇ ਸੋਲਾਂ ਇੰਚ ਦਾ ਲੰਬਾ ਪੂਰਾ।
ਹਾਂਜੀ,
ਵਧੀਆ ਕੁਆਲਿਟੀ ਦੀਆਂ ਬੱਕਰੀਆਂ ਨੇ ਬਾਈ ਲਵੇ, ਸ਼ੌਂਕ ਨਾਲ ਰੱਖੀਆਂ ਹੋਈਆਂ। ਤੇ ਮੁੰਡੇ ਦਾ ਡਿਜ਼ਾਈਨ ਵੀ ਦਿਖਾ ਦਿਆ ਕਰੋ ਮਾੜਾ ਜਿਹਾ ਵੀਡੀਓ 'ਚ। ਨਹੀਂ ਇਹ ਵੀ ਜ਼ਰੂਰੀ ਹੈ। ਨਹੀਂ ਦੇਖੋ ਜੀ, ਜਿਹੜਾ ਇਹਨਾਂ ਨੂੰ ਸਾਂਭਦਾ ਤੇ ਚਾਰਦਾ, ਹੁਣ ਮੇਰੇ ਵਰਗਾ ਬੁੱਧੂ ਜੇ ਤਾਂ ਕੀ ਚਾਰੂਗਾ, ਤੇ ਉਹਦਾ ਵੀ ਡਿਜ਼ਾਈਨ ਤਾਂ ਜ਼ਰੂਰੀ ਦਿਖਾਉਣਾ ਵੀ ਇਹ ਰਾਂਝਾ ਇਹਨਾਂ ਨੂੰ ਚਾਰਦਾ, ਇਹ ਰਾਂਝਾ ਇਹਨਾਂ ਨੂੰ ਚਾਰਦਾ ਜੀ, ਅਸਲ ਹੈ ਵੀ ਰਾਂਝਾ ਹੀ।
ਆ ਜਾਓ।
ਪਾਲੀ ਰਾਂਝਾ ਹੀ ਹੁੰਦਾ, ਉਹ ਰੱਬ ਦਾ ਬਖਸ਼ਿਆ ਹੋਇਆ। ਤੇ ਬੜੇ ਛੋਟੇ ਦੀ ਗੱਲ ਕੋਈ ਨਹੀਂ, ਗੱਲ ਮੈਂ ਕਹਿਣ ਦਾ ਮੂੰਹ ਤੇ ਆਈ, ਸੱਚੀ ਗੱਲ ਜ਼ਬਾਨ ਤੇ ਰੋਕਣੀ ਨਹੀਂ ਚਾਹੀਦੀ। ਰਾਂਝਾ ਆਸ਼ਕ ਤੀ ਪੂਰਾ, ਉਹਨੂੰ ਢਾਈ ਬੁੱਕ ਆਸ਼ਕੀ ਦੇ ਮਿਲੇ ਤੇ ਉਹ ਰੱਬ ਨੇ ਵੰਡੇ ਤੇ, ਜੇ ਕਿਤੇ ਪੰਜ ਮਿਲ ਜਾਂਦੇ ਬਾ ਬੇੜੇ ਫਤਿਹ ਦੀ ਤਾਂ ਸ਼ੁਕਰ ਜਾਣ ਢਾਈਏ ਮਿਲ ਗਏ, ਢਾਈ ਤੇ ਵੀ ਵਧੀਆ ਆਪਦਾ ਟਾਈਮ ਕੱਢ ਗਿਆ ਵਿਚਾਰਾ। ਅੱਜ ਉਹਦਾ ਨਾਂ ਅਮਰ ਹੈ, ਦੁਨੀਆ ਤੇ ਪੁੱਜਦਾ ਕੋਈ ਸੁੱਖ ਸੁੱਖ ਲਈ ਮਾਲ ਵਾਲਾ ਪੂਰ ਉਤਰੂਗੀ ਆਪਣੀ। ਆਪਾਂ ਪਾਲੀਆਂ ਜਿੰਨੇ ਹੈਗੇ ਆ, ਆਪਾਂ ਹੀਰ ਰਾਂਝੇ ਦੀ ਜੱਦ ਚੋਂ ਆ, ਚਾਹੇ ਪਾਲੀ ਮੈਂਸ ਦਾ, ਚਾਹੇ ਪਾਲੀ ਬਲਦਾਂ ਦਾ, ਹਾਲੀ ਪਾਲੀ।
ਪਿੱਛੇ ਨੂੰ ਘੁਸੀ ਜਾਂਦੀ ਬਸ ਲੈ।
ਕਿਉਂ ਬੀਜਣ ਲੱਗੇ ਪਹਿਲਾਂ ਬੁੜੇ ਕਿਹਾ ਕਰਦੇ ਹਾਲੀ ਦਾ ਪਾਲੀ ਦਾ ਭਾਗ ਝੋਟੇ ਦਾ ਢੱਠੇ ਦਾ, ਉਹ ਵਿੱਚੇ ਆ ਗਿਆ ਸੱਤ ਰੰਗ, ਸਾਰਾ ਕੁਝ ਵਿੱਚੇ ਆ ਗਿਆ, ਹਾਥੀ ਦੀਆਂ ਪੈੜਾਂ ਚ ਇੱਕੇ ਪੈੜ ਬਣ ਗਈ। ਕਿਉਂ ਅਸੀਂ ਉਹਦੀ ਜਾਤ ਜੱਦ ਚੋਂ ਆ ਤੇ ਉਹ ਅਮਰ ਨੇ, ਅਸੀਂ ਇੱਥੇ ਹਜੇ ਨਰਕਾਂ 'ਚ ਫਿਰਦੇ ਹਾਂ, ਉਹ ਸੁਰਗਾਂ 'ਚ ਨੇ, ਸੁਣਦੇ ਹੋਣੇ ਕਿਤੇ ਵਿਚਾਰੇ ਬੈਠੇ। ਬਾਈ ਜੀ ਬੱਕਰੀ ਤੇਰੀ ਬਹੁਤ ਵਧੀਆ ਕੁਆਲਿਟੀ ਦੀ ਹੈ, ਕੋਈ ਲੇਖਾ ਹੀ ਨਹੀਂ, ਚੰਗੇ ਨੂੰ ਤਾਂ ਚੰਗਾ ਹੀ ਕਿਹਾ ਜਾਊਗਾ, ਮਾੜੀ ਨਹੀਂ ਕਹਿੰਦੇ।
ਹਾਂਜੀ ਹਾਂਜੀ
ਬੱਕਰੀ ਦਾ ਕੰਨ ਬੰਨਾ ਹੀ ਬਹੁਤ ਸੋਹਣਾ ਹੈ, ਇਹੋ ਜਿਹੇ ਕੰਨਾਂ ਵਾਲੀਆਂ ਦੇ ਸਾਡੇ ਲਵੇ ਆਰਡਰ ਬੜੇ ਆਉਂਦੇ ਨੇ।
ਹਾਂਜੀ ਹਾਂਜੀ।
ਹੁਣ ਪਿੱਛੇ ਜੇ ਮੈਨੇ ਮਹਾਰਾਸ਼ਟਰ ਭੇਜੀਆਂ ਨੇ ਚਾਰ ਬੱਕਰੀਆਂ, ਸਾਨੂੰ ਇਹੋ ਜਿਹੇ ਕੰਨਾਂ ਵਾਲੀਆਂ ਦੁਨੀਆ 'ਚ ਟੋਂਦੇ ਫਿਰੀਂਗੇ, ਕਈ ਟੰਡੀਆਂ ਟੋਈਆਂ, ਚਾਰ ਦਿਨ ਮੇਰੇ ਘਰੇ ਬੰਦਾ ਰਿਹਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਸਾਨੂੰ ਇਸ ਚੀਜ਼ ਆਹ ਕੰਨਾਂ ਵਾਲੀਆਂ ਬੱਕਰੀਆਂ ਕੋਈ ਬਿਰਲੀ ਇੱਕ ਦੋ ਹੀ ਮਿਲੀ, ਤਾਂ ਉਹਨੂੰ ਚਾਰ ਬੱਕਰੀਆਂ ਇਕੱਠੀਆਂ ਕਰਕੇ ਅਸੀਂ ਦਿੱਤੀਆਂ, ਹੈਦਰਾਬਾਦ ਭੇਜਤੀਆਂ।
ਠੀਕ ਹੈ ਜੀ। ਠੀਕ ਹੈ ਜੀ।
ਬੱਕਰੀ ਦੇ ਮੁੱਲ ਦੀ ਕੋਈ ਗੱਲ ਨਹੀਂ, ਮੁੱਲ ਤਾਂ ਪਾਲੀ ਮੰਗੂ ਗਈ, ਅਗਲੇ ਦੀ ਮਨਪਸੰਦ ਆਉਣੀ ਚਾਹੀਦੀ ਹੈ।
ਹਾਂਜੀ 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 ਹਾਂਜੀ
ਅਗਲਾ ਕਹਿੰਦਾ ਬਾਈ ਰਾਜੂ ਮੇਰੇ ਕੋ ਮਨਪਸੰਦ ਕੀ ਚੀਜ਼ ਚਾਹੀਏ, ਮੋਲ ਕੀ ਕੋਈ ਬਾਤ ਨਹੀਂ। ਫਿਰ ਅਗਲੇ ਦਾ ਰਾਂਝਾ ਰਾਜੀ ਕਰਕੇ ਤੋਰਿਆ ਬਾਈ, ਨਾਲੇ ਤਾਂ ਪਾਲੀ ਰੱਜ ਲਿਆ, ਨਾਲੇ ਅਗਲੀ ਦੀ ਰੂਹ ਰੱਜ ਲਈ।
ਹਾਂਜੀ ਹਾਂਜੀ
ਸਾਨੂੰ ਕੀ ਹੋ ਗਿਆ, ਅਸੀਂ ਤਾਂ ਬਕਿਆਤੀਆਂ, ਸਾਨੂੰ ਵੀ ਰੋਟੀ ਦੇ ਗਈਆਂ ਤੇ ਅਗਲੇ ਨੂੰ ਵੀ ਦੇ ਗਈਆਂ, ਮਾਲਕ ਨੂੰ ਹਜੇ ਪਤਾ ਨਹੀਂ ਕਿੰਨੀ ਕੁ ਦੇਣਗੀਆਂ ਜਾ ਕੇ।
ਹਾਂਜੀ ਹਾਂਜੀ
ਤਾਂ ਕਹਿੰਦੇ ਵੀ ਚੰਗੀਆਂ ਚੀਜ਼ਾਂ ਚੰਗੀਆਂ ਕੁਆਲਟੀਆਂ ਦੇ ਮੁੱਲ ਪੈ ਜਾਂਦੇ ਨੇ, ਚੰਗੇ ਬੰਦਿਆਂ ਦੇ ਮੁੱਲ ਪੈ ਜਾਂਦੇ ਨੇ।
ਹਾਂਜੀ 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 ਹਾਂਜੀ
ਉਹ ਬੰਦੇ ਦਾ ਮੁੱਲ ਕਿਹੜਾ ਪਊ, ਕੀ ਕੀ ਪਊ ਜਿਹੜਾ ਕੋਈ ਧੀ ਭੈਣ ਦਾ ਸਾਂਝੀ ਨਾ ਹੋਵੇ ਬਾਈ। ਜੇ ਤੇਰੀ ਭੈਣ ਹੈ ਨਾ, ਉਹ ਮੇਰੀ ਉਦੋਂ ਪਹਿਲਾਂ ਹੈ।
ਹਾਂਜੀ ਹਾਂਜੀ।
ਮੈਂ ਕਿਤੇ ਮਰਜ਼ੀ ਚਾਹ ਪੀ ਲਾਂ ਕਿਸੇ ਦੇ ਘਰੇ ਬੈਠ ਕੇ। ਮੈਨੇ ਜ਼ਿੰਦਗੀ ਦੇ ਵਿੱਚ ਰਾਜੂ ਨੇ ਕਮਾਇਆ ਕੁਛ ਨਹੀਂ, ਮੈਨੇ ਸਰਦਾਰ ਜੀ ਕਿ ਆਪਦੀ ਇੱਜ਼ਤ ਕਮਾਈ ਹੈ, ਵੀ ਮਾਲਕਾ ਮੇਰੀ ਇੱਜ਼ਤ ਰੱਖਦੀ ਸਭ ਨੂੰ ਵੱਡੀ। ਠੀਕ ਹੈ ਜੀ, ਆਪਣਾ ਬਾਈ ਪਾਲੀਆਂ ਦਾ ਇੱਜ਼ਤ ਦਾ ਮੁੱਲ ਹੈ।
ਠੀਕ ਹੈ ਜੀ।
ਆਪਾਂ ਕੱਲਿਆਂ ਮਾਰਨਾ ਬਾਈ, ਆਪਾਂ ਕੋਈ ਬੁੜੀ ਘਰੇ ਇਕੱਲੀ ਹੁੰਦੀ ਆ, ਕੋਈ ਦਕੱਲੀ ਹੁੰਦੀ ਆ, ਆਪਾਂ ਹਾਂ ਭੈਣੇ ਦਰਖਤ ਵੱਢ ਲਈਏ, ਭੈਣੇ ਤੂਤ ਵੱਢ ਲਈਏ, ਆ ਡੇਕ ਵੱਢ ਲਈਏ।
ਜਾ।
ਨਾਲੇ ਜੇ ਭੈਣ ਕਹਾਂਗੇ ਬੀਬੀ ਆਈ ਨੂੰ ਬੀਬੀ, ਤਾਈ ਆਈ ਨੂੰ ਤਾਈ, ਚਾਚੀ ਆਈ ਨੂੰ ਚਾਚੀ, ਨਾਲੇ ਕਹੂ ਬਹਿ ਜਾ ਪੁੱਤ ਚਾਹ ਪੀ ਕੇ ਜਾਈਂ।
ਹਾਂਜੀ ਹਾਂਜੀ
ਕਿੱਡੀ ਮਿੱਠਤ ਦੀ ਗੱਲ ਹੈ ਆਪਣੀ, ਵੀ ਆਪਾਂ ਮਾਲਕ ਤੋਂ ਡਰ ਕੇ ਸਭ ਨੂੰ ਭੈਣਾਂ ਸਮਝੋ, ਸਭ ਦੀ ਇੱਜ਼ਤ ਕਰੋ ਤੇ ਕਰਾਓ।
ਹਾਂਜੀ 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 ਹਾਂਜੀ।
ਲੈ ਹੁਣ ਬੱਕਰੇ ਦਿਖਾਓ।
ਆ ਬੱਕਰੀ ਦੇਖ ਲਓ ਪਹਿਲਾਂ ਇੱਕ ਆਹ।
ਹਾਂ, ਬੱਕਰੀ ਇਹ ਵੀ ਚੰਗੀ ਹੈ ਤੇਰੀ, ਇਹ ਕਿੱਧਰ ਲਕੋਈ ਰੱਖੀ ਸੀ?
ਇਹ ਵਿੱਚੇ ਖੜੀ ਸੀ।
ਅੱਛਾ, ਬੱਚੇ ਦੇਖੋ ਜੀ ਕੈਮਰਾਮੈਨ। ਕੋਈ ਨਹੀਂ, ਚਲ ਖੋਲ ਲਾਂਗੇ ਝੋਲੀ। ਬੱਕਰੀ ਇਹ ਵੀ ਸਟੈਂਡਰਡ ਦੀ ਹੈ, ਨੱਕ ਨਕੌੜੇ ਵੀ ਬਹੁਤ ਸੋਹਣਾ, ਅੱਖ ਪਿੱਛੇ ਨਹੀਂ ਹੁੰਦੀ ਬੱਕਰੀ।
ਹਾਂਜੀ ਹਾਂਜੀ।
ਅੱਖ ਤਾਂ ਰੰਗ ਤਾਂ ਕਿਹਾ ਜੀ ਹੋਵੇ, ਬੱਕਰੀ ਦੀ ਜਿੰਦ ਜਾਤ ਚਾਹੀਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਆਪਾਂ ਕਹੀਏ ਇਹਦੀ ਅੱਖ ਲਾਲ ਹੈ ਜੀ, ਇਹਦੀ ਫਲਾਨੀ ਹੈ ਜੀ, ਅੱਖ ਦਾ ਕੋਈ ਮਸਲਾ ਨਹੀਂ।
ਹਾਂਜੀ ਹਾਂਜੀ।
ਅੱਖ ਤਾਂ ਅਸੀਂ ਖਤਮੇ ਕਰਤੀ। ਜੇ ਘਰੇ ਆਪਣੇ ਟੀਰਾ ਜਵਾਕ ਜੰਮ ਜੀ, ਫਿਰ ਉਹਨੂੰ ਕੀ ਛੱਡ ਦਾਂਗੇ? ਪਾਲਾਂਗੇ ਉਹਨੂੰ ਵੀ।
ਧਾਰਾ ਕੱਢਣੀ ਆ।
ਅੱਖ ਦਾ ਕੋਈ ਮਸਲਾ ਨਹੀਂ ਆ, ਧਾਰ ਬਸ ਬਹੁਤ ਵਧੀਆ ਥਣ ਚੱਡਾ ਲੱਗਿਆ ਉਹਨਾਂ ਨੂੰ। ਉਹ ਦੇਖੀ ਬਾਈ, ਤੇ ਅੱਖ ਉੱਖ ਦਾ ਕੋਈ ਮਸਲਾ ਨਹੀਂ ਬਾਈ, ਸਾਨੂੰ ਜਾਤ ਚਾਹੀਦੀ ਹੈ ਵੀ ਬੱਕਰੀ ਜਾਤ ਦੀ ਚੰਗੀ ਹੋਵੇ।
ਹਾਂਜੀ ਹਾਂਜੀ।
ਰੰਗ ਵੀ ਚਾਹੇ ਕੋਈ ਹੋਵੇ, ਰੰਗ ਸਾਰੇ ਚੱਲਦੇ ਨੇ।
ਆ ਜਾਓ।
ਰੰਗ ਵੀਰੇ ਸਾਰੇ ਹੀ ਚੱਲਦੇ ਨੇ ਦੁ- ਦੁਨੀਆ ਤੇ।
ਹਾਂਜੀ ਹਾਂਜੀ।
ਰੰਗ ਸਾਰੇ ਦੁਨੀਆ ਤੇ ਕਿਵੇਂ ਚੱਲਦੇ ਨੇ? ਕੋਈ ਗੋਰਾ ਹੈ, ਕੋਈ ਕਾਲਾ ਹੈ। ਕਾਲਾ ਜੰਮ ਜੇ ਆਪਾਂ ਘਰੋਂ ਕੱਢ ਦਾਂਗੇ? ਨਹੀਂ ਕੱਢਿਆ ਜਾਂਦਾ।
ਹਾਂਜੀ ਹਾਂਜੀ।
ਰੰਗ ਤਾਂ ਸਾਰੇ ਹੀ ਚੱਲਣਗੇ ਧਰਤੀ ਮਾਤਾ ਤੇ। ਲੈ ਲਾ ਦੇ ਝੋਲਾ ਵੀਰ। ਲੈ ਹੁਣ ਕੋਈ ਹੋਰ ਮੈਨੂੰ ਤਾਂ ਲੱਗਦਾ ਵੀ ਰਹੀ ਨਹੀਂ ਹੋਣੀ ਵੱਡੀ ਬੱਕਰੀ।
ਹੈਗੀ ਇੱਕ ਬੂਰ ਕਰਨੀ ਬੱਕਰੀ ਹੋਰ।
ਅੱਛਾ, ਕੋਈ ਨਹੀਂ ਲਿਆ।
ਲੈ ਬੂਰ ਕਰਨੀ ਬੱਕਰੀ ਫੜ ਕੇ।